ਲਹਿਰਾ ਖਾਨਾ ਡਬਲ ਮਰਡਰ ਦੇ ਵਿੱਚ ਲੋੜੀਂਦੇ ਵਾਂਟਡ ਨੂੰ ਤਿਹਾੜ ਜੇਲ੍ਹ ਚੋਂ ਲਿਆਈ ਬਠਿੰਡਾ ਪੁਲਿਸ ਪ੍ਰੋਡਕਸ਼ਨ ਵਾਰੰਟ ਤੇ ਅਤੇ ਅੱਜ ਸ਼ਨੀਵਾਰ ਨੂੰ 4 ਵਜੇ ਦੇ ਲਗਭਗ ਇਹਨਾਂ ਨੂੰ ਕੀਤਾ ਗਿਆ ਬਠਿੰਡਾ ਦੀ ਅਦਾਲਤ ਦੇ ਅੰਦਰ ਪੇਸ਼ ਅਤੇ ਇਹਨਾਂ ਦਾ ਕੀਤਾ ਗਿਆ 3 ਦਿਨਾਂ ਦਾ ਰਿਮਾਂਡ ਹਾਸਲ। ਦੱਸ ਦਈਏ ਕਿ ਇਹ ਜੋ ਵਿਅਕਤੀ ਹਨ, ਇਹ ਬੰਬੀਹਾ ਗੈਂਗ ਦੇ ਨਾਲ ਸੰਬੰਧ ਰੱਖਦੇ ਹਨ ਤੇ ਇਹ ਜੋ ਗੈਂਗਸਟਰ ਹਨ, ਇਹ ਤਿਹਾੜ ਜੇਲ੍ਹ ਦੇ ਅੰਦਰ ਬੰਦ ਬੰਦ ਸਨ। ਇਹਨਾਂ ਨੂੰ ਹੁਣ ਬਠਿੰਡਾ ਪੁਲਿਸ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਈ ਹੈ, ਕਿਉਂਕਿ ਲਹਿਰਾ ਖਾਨਾ ਵਿਖੇ ਡੇਢ ਸਾਲ ਪਹਿਲਾਂ ਲਗਭਗ ਇੱਕ ਡਬਲ ਮਰਡਰ ਹੋਇਆ ਸੀ। ਉਸ ਦੇ ਵਿੱਚ ਇਹ ਵਿਅਕਤੀ ਲੋੜੀਂਦੇ ਸਨ ਅਤੇ ਇਹ ਵੀ ਸਾਨੂੰ ਜਾਣਕਾਰੀ ਹਾਸਲ ਹੋਈ ਹੈ ਕਿ ਇਹ ਵਿਅਕਤੀ ਜੋ ਮਸ਼ਹੂਰ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਦੇ ਵੀ ਜਿਹੜਾ ਉਸਦਾ ਕਤਲ ਹੋਇਆ ਸੀ, ਉਸ ਦੇ ਵਿੱਚ ਵੀ ਇਹਨਾਂ ਦਾ ਹੱਥ ਸੀਗਾ। ਉਸ ਮਾਮਲੇ ਦੀ ਵੀ ਇਹਨਾਂ ਵੱਲੋਂ ਆਪਣਾ ਪੁਲਿਸ ਵੱਲੋਂ ਛਾਣਬੀਣ ਕੀਤੀ ਜਾ ਰਹੀ ਹੈ। ਦੇਖ ਰਹੇ ਹੋ ਤਸਵੀਰ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਦਾ ਬਹੁਤ ਚਰਚਿਤ ਕਤਲਕਾਂਡ ਸੰਦੀਪ ਨੰਗਲ ਅੰਬੀਆਂ, ਜੋ ਕਬੱਡੀ ਖਿਡਾਰੀ ਸਨ, ਉਸ ਦਾ ਵੀ ਇਹਨਾਂ ਵਿਅਕਤੀਆਂ ਵੱਲੋਂ ਕਤਲ ਕੀਤਾ ਗਿਆ ਸੀ। ਉਸ ਦੇ ਵਿੱਚ ਵੀ ਇਹਨਾਂ ਦੀ ਸ਼ਮੂਲੀਅਤ ਦੱਸੀ ਜਾ ਰਹੀ ਹੈ ਅਤੇ ਹੁਣ ਇਹਨਾਂ ਨੂੰ ਬਠਿੰਡਾ ਦੇ ਪਿੰਡ ਲਹਿਰਾ ਖਾਨਾ ਦੇ ਡਬਲ ਮਰਡਰ ਦੇ ਕੇਸ ਦੇ ਵਿੱਚ ਇੱਥੇ ਆਪਣਾ ਬਠਿੰਡਾ ਪੁਲਿਸ ਸੀਆਈਏ ਦੀ ਆਪਣਾ ਪੁਲਿਸ ਵੱਲੋਂ ਇਹਨਾਂ ਨੂੰ ਦਿੱਲੀ ਦੀ ਤਿਹਾੜ ਜੇਲ੍ਹ ਦੇ ਅੰਦਰੋਂ ਹੁਣ ਇਹਨਾਂ ਨੂੰ ਆਪਣਾ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਹੈ ਅਤੇ ਅੱਜ ਇਹਨਾਂ ਨੂੰ ਬਠਿੰਡਾ ਦੀ ਅਦਾਲਤ ਦੇ ਅੰਦਰ ਪੇਸ਼ ਕਰਕੇ ਇਹਨਾਂ ਦਾ 3 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਵਿਅਕਤੀ ਜੋ ਹਨ, ਇਹ ਦੋਵੇਂ ਗੈਂਗਸਟਰ ਹਨ ਅਤੇ ਇਹ ਬੰਬੀਹਾ ਗਰੁੱਪ ਦੇ ਨਾਲ ਸੰਬੰਧ ਰੱਖਦੇ ਹਨ ਅਤੇ ਇਹ ਜੋ ਅੱਗੇ ਆਪਣਾ ਕਬੱਡੀ ਖਿਡਾਰੀ ਸੀ ਸੰਦੀਪ ਨੰਗਲ ਅੰਬੀਆਂ, ਉਸ ਦੇ ਕਤਲ ਦੇ ਵਿੱਚ ਵੀ ਇਹਨਾਂ ਦਾ ਹੱਥ ਦੱਸਿਆ ਜਾ ਰਿਹਾ ਤੇ ਹੁਣ ਬਠਿੰਡਾ ਪੁਲਿਸ ਇਹਨਾਂ ਨੂੰ ਜੋ ਇੱਥੇ ਬਠਿੰਡਾ ਦੇ ਪਿੰਡ ਲਹਿਰਾ ਖਾਨਾ ਵਿਖੇ ਡਬਲ ਮਰਡਰ ਹੋਇਆ ਸੀ, ਉਸ ਮਾਮਲੇ ਦੇ ਵਿੱਚ ਇਹਨਾਂ ਨੂੰ ਇੱਥੇ ਆਪਣਾ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ ਤੇ ਅੱਜ ਇਹਨਾਂ ਦਾ 3 ਦਿਨਾਂ ਦਾ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ।
ਸਰ, ਕੀ ਕਹਿਣਾ ਚਾਹੋ, ਕਿਹੜਾ ਗੈਂਗਸਟਰ ਹੈ ਤੁਸੀਂ ਲੈ ਕੇ ਆਏ ਹੋ?
ਕੀ ਨਾਮ ਹੈ ਜੀ ਇਹਨਾਂ ਦੇ, ਕਿਹੜੇ ਮਾਮਲੇ 'ਚ ਲੈ?
ਇਹ ਸਾਡੇ ਕੋਲ ਇੱਕ ਮੁਕੱਦਮਾ ਨੰਬਰ 5 ਮਿਤੀ 12/1/2022 302 ਆਈਪੀਸੀ ਦਾ ਜਿਹੜਾ ਲਹਿਰੇ ਖਾਨੇ ਡਬਲ ਮਰਡਰ ਹੋਇਆ ਸੀ, ਜਿਸ 'ਚ ਮਨਪ੍ਰੀਤ ਸਿੰਘ ਛੱਲਾ ਤੇ ਮਨਪ੍ਰੀਤ ਸਿੰਘ ਵਿੱਕੀ ਦਾ ਜਿਹੜਾ ਕਤਲ ਕੀਤਾ ਸੀਗਾ। ਇਹਨਾਂ 'ਚ ਇੱਕ ਹੈਗਾ ਹਰਜੀਤ ਸਿੰਘ ਹੈਰੀ ਮੌੜ ਦਾ ਤੇ ਦੂਸਰਾ ਹੈਗਾ ਰਜਵਿੰਦਰ ਸਿੰਘ, ਰਵਿੰਦਰ ਸਿੰਘ, ਇਹ ਗੋਪਾਲਪੁਰੇ ਦਾ। ਇਹਨਾਂ ਦੋਨਾਂ ਨੂੰ ਅਸੀਂ ਤਿਹਾੜ ਜੇਲ੍ਹ ਚੋਂ ਤੇ ਰੋਹਿਣੀ ਜੇਲ੍ਹ ਚੋਂ ਟ੍ਰਾਂਜਿਟ ਰਿਮਾਂਡ ਤੇ ਲਿਆ ਕੇ ਇਹਨਾਂ ਦੀ ਗ੍ਰਿਫਤਾਰੀ ਪਾ ਕੇ ਅੱਜ ਪੁਲਿਸ ਰਿਮਾਂਡ ਹਾਸਲ ਕੀਤਾ ਇਹਨਾਂ ਦਾ।
ਕਿੰਨੇ ਦਿਨ ਦਾ ਰਿਮਾਂਡ ਲਿਆ ਜੀ?
3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਇਹ ਹੋਰ ਵੀ ਕਿਸੇ ਕੇਸਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ?
ਹੋਰ ਵੀ ਕੋਈ ਮੁਕੱਦਮਾ ਜੇ ਲੋੜੀਂਦੇ ਆ।
ਕਿਹੜੇ ਕੈਟਾਗਰੀ ਦਾ ਗੈਂਗਸਟਰ ਹੈ ਜੀ ਇਹ?
ਇਹਦੇ ਬਾਰੇ ਤੁਹਾਨੂੰ ਬਾਅਦ ਦੱਸਦੇ ਹਾਂ।
ਖਿਡਾਰੀ ਦੇ ਕਤਲ 'ਚ ਵੀ ਕਹਿੰਦੇ ਸ਼ਾਇਦ ਲੋੜੀਂਦਾ ਸੀ।
ਨਹੀਂ, ਉਹਦੇ ਬਾਰੇ ਨਹੀਂ ਪਤਾ, ਬਾਕੀ ਪੁੱਛਗਿੱਛ ਤੋਂ ਬਾਅਦ ਜਦੋਂ ਖੁਲਾਸੇ ਹੋਣਗੇ ਤੁਹਾਨੂੰ ਦੱਸ ਹਾਂਜੀ।
ਇਹ ਤਾਂ ਗੈਂਗਸਟਰ ਹੈ ਨਾ ਸਰ?
ਹਾਂਜੀ, ਜਿਹੜਾ ਅੱਜ ਅਸੀਂ ਹਰਜੀਤ ਸਿੰਘ ਹੈਰੀ ਮੌੜ ਅਤੇ ਰਾਜਵਿੰਦਰ ਸਿੰਘ ਉਰਫ ਛੋਟਾ ਹੈਰੀ, ਜਿਨ੍ਹਾਂ ਨੂੰ ਅੱਜ ਅਸੀਂ ਤਿਹਾੜ ਜੇਲ੍ਹ ਦੇ ਵਿੱਚੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ।
ਇਹ ਵਿਅਕਤੀ ਲਹਿਰਾ ਖਾਨਾ ਦੇ ਵਿੱਚ ਕਰੀਬ 1.5 ਸਾਲ ਪਹਿਲਾਂ ਇੱਕ ਡਬਲ ਮਰਡਰ ਹੋਇਆ ਸੀ, ਉਹਦੇ ਵਿੱਚ ਵਾਂਟਡ ਸੀ ਸਾਨੂੰ। ਉਹਨਾਂ ਦੇ ਉਸ ਮੁਕੱਦਮੇ ਦੇ ਵਿੱਚ ਜਿਹੜੀ ਇਹਨਾਂ ਦੀ ਅਰੈਸਟ ਪਾਈ ਗਈ ਹੈ। ਇਸ ਤੋਂ ਇਲਾਵਾ ਬਠਿੰਡੇ ਦੇ ਵਿੱਚ ਹੋਰ ਵੀ ਐਕਸਟੋਰਸ਼ਨ ਦੇ ਮਾਮਲੇ ਇਹਨਾਂ ਦੇ ਖਿਲਾਫ ਦਰਜ ਨੇ, ਜਿਨ੍ਹਾਂ ਦੀ ਪੜਤਾਲ ਅਜੇ ਜਾਂਚ ਕਰ ਰਹੇ ਹਾਂ ਅਸੀਂ।
ਕਿੰਨੇ ਦਿਨ ਦਾ ਇਹ ਆਪਣਾ ਰਿਮਾਂਡ ਜੀ?
ਫਿਲਹਾਲ ਇਸ ਮੁਕੱਦਮੇ ਦੇ ਵਿੱਚ 3 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈ, ਸਾਨੂੰ ਮਾਨਯੋਗ ਅਦਾਲਤ ਨੇ ਦਿੱਤਾ ਹੈ।
ਦੱਸਿਆ ਜਾ ਰਿਹਾ ਕਿ ਵੀ ਜਿਹੜੇ ਕਬੱਡੀ ਖਿਡਾਰੀ ਸੀਗਾ ਜੀ ਅੰਬੀਆਂ ਜੀ, ਉਹਨਾਂ ਦੇ ਵਿੱਚ ਵੀ ਲੋੜੀਂਦਾ ਸੀ।
ਹਾਂਜੀ ਬਿਲਕੁਲ, ਇੱਕ ਜਿਹੜਾ ਬੜਾ ਚਰਚਿਤ ਕੇਸ ਹੋਇਆ ਸੀ, ਉਸ ਕੇਸ ਦੇ ਵਿੱਚ ਵੀ ਜਿਹੜਾ ਇਹ ਵਾਂਟਡ ਸੀ। ਫਿਲਹਾਲ ਉਹਨਾਂ ਨੂੰ ਵੀ ਅਸੀਂ ਇੰਟੀਮੇਟ ਕਰ ਦਿੱਤਾ।
ਕਿਹੜਾ ਕਿਹੜਾ ਚਰਚਾ 'ਚ ਆਇਆ ਸੀ ਉਹ ਕੇਸ ਜੋ?
ਇਹ ਇੱਕ ਕਬੱਡੀ ਪਲੇਅਰ ਸੀ ਜਲੰਧਰ ਦੇ, ਉਹਨਾਂ ਦੀ ਜਿਹੜੀ ਇਹ ਮਰਡਰ ਦੇ ਵਿੱਚ ਜਿਹੜਾ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਆਈ ਸੀ।
ਨੰਗਲ ਅੰਬੀ।
ਨੰਗਲ ਬੰਬੀ।
ਹਾਂਜੀ।
ਤੇ ਸਰ, ਕਿਹੜੇ ਕੈਟਾਗਰੀ ਦੇ ਗੈਂਗਸਟਰ ਹੈ ਜੀ ਇਹ?
ਦੇਖੋ, ਕੈਟਾਗਰੀ ਤਾਂ ਬਿਲਕੁਲ ਅਜੇ ਫਿਲਹਾਲ ਇਹ ਕੋਈ ਇੰਨੀ ਕੈਟਾਗਰੀ ਵਾਲੀ ਕੋਈ ਗੱਲ ਨਹੀਂ ਹੈਗੀ।
ਗੈਂਗਸਟਰ ਹੈ।
ਇਹ ਅਸਲ ਦੇ ਵਿੱਚ ਇਹ ਬੰਬੀਹਾ ਗਰੁੱਪ ਨਾਲ ਜੁੜੇ ਹੋਏ ਸੀ।
ਹਾਂ।
ਬਾਕੀ ਅਸੀਂ ਕਰ ਰਹੇ ਹਾਂ ਜੀ, ਜਾਂਚ ਕਰ ਰਹੇ ਹਾਂ।
ਹੋਰ ਮਾਮਲੇ 'ਚ ਵੀ ਹੋਣ ਦੀ ਸੰਭਾਵਨਾ ਹੈ?
ਹਾਂਜੀ ਬਿਲਕੁਲ, ਆਪਣੇ ਬਠਿੰਡਾ ਜ਼ਿਲ੍ਹਾ ਦੇ ਵਿੱਚ ਐਕਸਟੋਰਸ਼ਨ ਦੇ ਮਾਮਲੇ, ਆਰਮਜ਼ ਐਕਟ ਦੇ ਮਾਮਲਿਆਂ ਦੇ ਵਿੱਚ ਇਹ ਦੋਸ਼ੀ ਜਿਹੜੇ ਨੇ ਲੋੜੀਂਦੇ ਸੀ।